ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ। ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ। ਲੀਡ ਇੰਨੀ ਹੋ ਚੁੱਕੀ ਆ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਉਹ ਪੋਲਿੰਗ ਬੂਥ ਲਾਏ, ਇੰਨੀ ਗਰਮੀ ਦੇ ਅੰਦਰ ਵੀ ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਜਿਹੜੇ ਕਹਿੰਦੇ ਸੀ ਰਾਜਧਾਨੀ ਹਿਲਾ ਦਾਂਗੇ ਤੇ ਉਹ ਨਹੀਂ ਹਿੱਲ ਸਕੀ, ਕਹਿੰਦੇ ਵੀ ਸਰਕਾਰ ਦਾ ਕਦੇ।
ਪੰਜਾਬ ਦੀ ਰਾਜ
ਜਿਹੜੇ ਕਹਿੰਦੇ ਸੀ ਰਾਜਧਾਨੀ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਉਹਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ, ਰਹੂਗੀ।
ਜਿਸ ਤਰ੍ਹਾਂ ਫਰੀਦਕੋਟ ਤੇ ਅ, ਖਡੂਰ ਸਾਹਿਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਆਜ਼ਾਦ ਉਮੀਦਵਾਰ?
ਸਹੀ ਸੰਗਰੂਰ ਸੀਟ
ਹਜੇ ਮੈਂ ਮੈਂ ਸੰਗਰੂਰ ਦੀ ਵੀ ਗੱਲ ਕਰਦਾ, ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ। ਹਜੇ ਰੁਝਾਨ ਨੇਗੇ, ਹਜੇ ਰਿਜ਼ਲਟ ਤਬਦੀਲ ਹੋਣੇ ਬਾਕੀ ਨੇ, ਪਰ ਲੇਕਿਨ ਸੰਗਰੂਰ ਦਾ ਮਾਰਜਨ ਇੰਨਾ ਵੱਧ ਗਿਆ ਕਿ ਸੌ ਪਰਸੈਂਟ ਜਿੱਤ ਹੋਊਗੀ।
ਪਰ ਅੱਛੇ ਆ ਰਹੇ ਨੇ ਉਹਨਾਂ ਦੇ ਰੁਝਾਨ।
ਸੋ ਹਜੇ ਤਾਂ ਰੁਝਾਨ ਨੇਗੇ, ਰੁਝਾਨਾਂ ਨੂੰ ਜਦੋਂ ਜਦੋਂ ਫੈਸਲਾ ਅੰਤਿਮ ਹੋਊਗਾ ਉਸ ਤੋਂ ਬਾਅਦ ਗੱਲ।
ਤੁਹਾਨੂੰ ਲੱਗਦਾ ਗਰੰਟੀਆਂ ਨੂੰ ਲੋਕਾਂ ਨੇ ਪਸੰਦ ਕੀਤਾ ਜਿੰਨੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ?
ਬਿਲਕੁਲ, ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ। ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ। ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ। ਲੀਡ ਇੰਨੀ ਹੋ ਚੁੱਕੀ ਆ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਉਹ ਪੋਲਿੰਗ ਬੂਥ ਲਾਏ, ਇੰਨੀ ਗਰਮੀ ਦੇ ਅੰਦਰ ਵੀ ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਜਿਹੜੇ ਕਹਿੰਦੇ ਸੀ ਰਾਜਧਾਨੀ ਹਿਲਾ ਦਾਂਗੇ ਤੇ ਉਹ ਨਹੀਂ ਹਿੱਲ ਸਕੀ, ਕਹਿੰਦੇ ਵੀ ਸਰਕਾਰ ਦਾ ਕਦੇ।
ਪੰਜਾਬ ਦੀ ਰਾਜ
ਜਿਹੜੇ ਕਹਿੰਦੇ ਸੀ ਰਾਜਧਾਨੀ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਉਹਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ, ਰਹੂਗੀ।
ਜਿਸ ਤਰ੍ਹਾਂ ਫਰੀਦਕੋਟ ਤੇ ਅ, ਖਡੂਰ ਸਾਹਿਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਆਜ਼ਾਦ ਉਮੀਦਵਾਰ?
ਸਹੀ ਸੰਗਰੂਰ ਸੀਟ
ਹਜੇ ਮੈਂ ਮੈਂ ਸੰਗਰੂਰ ਦੀ ਵੀ ਗੱਲ ਕਰਦਾ, ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ। ਹਜੇ ਰੁਝਾਨ ਨੇਗੇ, ਹਜੇ ਰਿਜ਼ਲਟ ਤਬਦੀਲ ਹੋਣੇ ਬਾਕੀ ਨੇ, ਪਰ ਲੇਕਿਨ ਸੰਗਰੂਰ ਦਾ ਮਾਰਜਨ ਇੰਨਾ ਵੱਧ ਗਿਆ ਕਿ ਸੌ ਪਰਸੈਂਟ ਜਿੱਤ ਹੋਊਗੀ।
ਪਰ ਅੱਛੇ ਆ ਰਹੇ ਨੇ ਉਹਨਾਂ ਦੇ ਰੁਝਾਨ।
ਸੋ ਹਜੇ ਤਾਂ ਰੁਝਾਨ ਨੇਗੇ, ਰੁਝਾਨਾਂ ਨੂੰ ਜਦੋਂ ਜਦੋਂ ਫੈਸਲਾ ਅੰਤਿਮ ਹੋਊਗਾ ਉਸ ਤੋਂ ਬਾਅਦ ਗੱਲ।
ਤੁਹਾਨੂੰ ਲੱਗਦਾ ਗਰੰਟੀਆਂ ਨੂੰ ਲੋਕਾਂ ਨੇ ਪਸੰਦ ਕੀਤਾ ਜਿੰਨੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ?
ਬਿਲਕੁਲ, ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ। ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ। ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ। ਲੀਡ ਇੰਨੀ ਹੋ ਚੁੱਕੀ ਆ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਉਹ ਪੋਲਿੰਗ ਬੂਥ ਲਾਏ, ਇੰਨੀ ਗਰਮੀ ਦੇ ਅੰਦਰ ਵੀ ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਜਿਹੜੇ ਕਹਿੰਦੇ ਸੀ ਰਾਜਧਾਨੀ ਹਿਲਾ ਦਾਂਗੇ।
ਪੰਜਾਬ ਦੀ ਰਾਜ।
ਤੇ ਉਹ ਨਹੀਂ ਜਿੱਤ ਸਕੀ, ਕਹਿੰਦੇ ਵੀ ਸਰਕਾਰ ਦਾ ਕਹਿੰਦੇ।
ਜਿਹੜੇ ਕਹਿੰਦੇ ਸੀ ਰਾਜਸਥਾਨ ਨਹੀਂ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਪ- ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਉਹਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ, ਰਹੂਗੀ।
ਜਿਸ ਤਰ੍ਹਾਂ ਫਰੀਦਕੋਟ ਤੇ ਅ, ਖਡੂਰ ਸਾਹਿਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਆਜ਼ਾਦ ਉਮੀਦਵਾਰ?
ਸਹੀ ਸੰਗਰੂਰ ਸੀਟ
ਹਜੇ ਮੈਂ ਮੈਂ ਸੰਗਰੂਰ ਦੀ ਵੀ ਗੱਲ ਕਰਦਾ, ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ। ਹਜੇ ਰੁਝਾਨ ਨੇਗੇ, ਹਜੇ ਰਿਜ਼ਲਟ ਤਬਦੀਲ ਹੋਣੇ ਬਾਕੀ ਨੇ, ਪਰ ਲੇਕਿਨ ਸੰਗਰੂਰ ਦਾ ਮਾਰਜਨ ਇੰਨਾ ਵੱਧ ਗਿਆ ਕਿ ਸੌ ਪਰਸੈਂਟ ਜਿੱਤ ਹੋਊਗੀ।
ਪਰ ਅੱਛੇ ਆ ਰਹੇ ਨੇ ਉਹ ਕਹਿੰਦੇ ਵੀ ਰੁਝਾਨ।
ਸੋ ਹਜੇ ਤਾਂ ਰੁਝਾਨ ਨੇਗੇ, ਰੁਝਾਨਾਂ ਨੂੰ ਜਦੋਂ ਜਦੋਂ ਫੈਸਲਾ ਅੰਤਿਮ ਹੋਊਗਾ ਉਸ ਤੋਂ ਬਾਅਦ ਗੱਲ।
ਤੁਹਾਨੂੰ ਲੱਗਦਾ ਗਰੰਟੀਆਂ ਨੂੰ ਲੋਕਾਂ ਨੇ ਪਸੰਦ ਕੀਤਾ ਜਿੰਨੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ?
ਬਿਲਕੁਲ, ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ।